ਬਖਸ਼ੰਦਗੀ, ਸਿੱਖ ਫਰੀਦੈ ਖੈਰ ਦੀਜੈ ਬੰਦਗੀ। ਗੁਰੂ ਪਿਆਰੀ ਸਾਧ ਸੰਗਤ ਜੀ, ਬੜੇ ਭਾਗਾਂ ਵਾਲੇ ਆ ਜੋ ਪਾਵਨ ਪਵਿੱਤਰ ਹਜੂਰੀ ਅੰਦਰ ਬੈਠ ਕੇ ਅਸੀਂ ਗੁਰਬਾਣੀ ਦਾ ਨਿੱਘ ਮਾਣ ਰਹੇ ਹਾਂ। ਸਭ ਤੋਂ ਪਹਿਲਾਂ ਪਾਈਏ ਫਤਿਹ ਨਾਲ ਸਾਂਝ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮਹਾ ਹਰਨਾਮ ਸਿੰਘ ਜੀ ਨੇ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਨੂੰ ਇੱਕ ਦਿਨ ਮਜ਼ਾਕ ਮਜ਼ਾਕ ਦੇ ਵਿੱਚ ਕਿਹਾ, ਕਿਉਂਕਿ ਬਾਬਾ ਨੰਦ ਸਿੰਘ ਜੀ ਨੂੰ ਅਕਸਰ ਬਾਬਾ ਮਹਾ ਹਰਨਾਮ ਸਿੰਘ ਜੀ ਰਿਖੀ ਜੀ ਕਹਿੰਦੇ ਸਨ। ਤੇ ਬਾਬਾ ਜੀ ਨੇ ਬਚਨ ਕੀਤਾ ਵੀ ਰਿਖੀ ਜੀ, ਤੁਸੀਂ ਬੜੇ ਕੰਜੂਸ ਹੋ, ਤੁਸੀਂ ਇੰਨੀ ਕਮਾਈ ਕਰਦੇ ਹੋ, ਇੰਨੀ ਬੰਦਗੀ ਕਰਦੇ ਹੋ, ਇੰਨਾ ਤੁਸੀਂ ਗੁਰੂ ਨਾਨਕ ਦੀ ਕਿਰਪਾ ਨੂੰ ਲਿਆ, ਪਰ ਤੁਸੀਂ ਵੰਡਦੇ ਨਹੀਂ। ਤੇ ਬਾਬਾ ਨੰਦ ਸਿੰਘ ਜੀ ਮੁਸਕਰਾ ਕੇ ਮੁਰਸ਼ਿਦ ਦੇ ਸਾਹਮਣੇ ਉਹਨਾਂ ਨੇ ਕੋਈ ਜਵਾਬ ਨਾ ਦਿੱਤਾ। ਤੇ ਬਾਬਾ ਮਹਾ ਹਰਨਾਮ ਸਿੰਘ ਪਤਾ ਕੀ ਕਹਿੰਦੇ, ਉਹਨਾਂ ਦਾ ਬਚਨ ਕੀ ਸੀ? ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਸਾਡਾ ਪੋਤਾ ਆਏਗਾ, ਉਹ ਦੋਨਾਂ ਹੱਥਾਂ ਨਾਲ ਵੰਡੇਗਾ। ਔਰ ਸੱਚ ਜਾਣਿਓ ਪਿਆਰਿਓ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਬਾਬਾ ਨੰਦ ਸਿੰਘ ਜੀ ਦੀ ਡਿਊਟੀ ਲਾਈ ਸੀ ਕਮਾਈ ਦੀ, ਬੰਦਗੀ ਦੀ, ਤੇ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੀ ਡਿਊਟੀ ਲਾਈ ਸੀ ਗੁਰੂ ਨਾਨਕ ਦੀ ਕਮਾਈ ਨੂੰ ਦੁਨੀਆ ਦੇ ਵਿੱਚ ਵੰਡਣ ਦੀ। ਔਰ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਤਰਸ ਹੈ, ਮਾਲਕ ਦਾ ਤਰਸ ਹੈ, ਅੱਜ ਤਰਸ ਹੈ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ, ਜਿਨ੍ਹਾਂ ਦੀ ਇਹ ਕਮਾਈ, ਜਿਨ੍ਹਾਂ ਦੀ ਇਹ ਰਹਿਮਤ, ਜਿਨ੍ਹਾਂ ਦੀ ਇਹ ਪ੍ਰੇਰਣਾ ਸਦਕਾ ਅੱਜ ਏਡੀ ਵੱਡੀ ਕਿਰਪਾ ਫਰੈਜ਼ਨੋ ਸੈਂਟਰਲ ਕੈਲੀਫੋਰਨੀਆ ਦੇ ਵਿੱਚ ਵਾਪਰਦੀ ਪਈ ਹੈ। ਇਹ ਸਾਰੀ ਕਿਰਪਾ ਪਿਆਰੇ ਬਾਬਾ ਜੀ ਦੀ ਹੈ। ਔਰ ਚੇਤੇ ਰੱਖਿਓ ਪਿਆਰਿਓ, ਜੋ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਦੇ ਵਿੱਚੋਂ ਹਾਸਲ ਕੀਤਾ, ਜਦੋਂ ਬਾਬਾ ਨੰਦ ਸਿੰਘ ਜੀ ਚੋਲਾ ਬਦਲਣ ਲੱਗੇ ਨਾ, ਨਾਲ ਕਵੀ ਜੀ ਦੇ ਨਾਲ ਬਾਬਾ ਈਸ਼ਰ ਸਿੰਘ ਜੀ ਨੇ, ਬਾਬਾ ਕੁੰਦਨ ਸਿੰਘ ਜੀ ਨੇ, ਬਾਬਾ ਕੇਹਰ ਸਿੰਘ ਜੀ ਨੇ ਤੇ ਭਾਈ ਇੰਦਰ ਸਿੰਘ ਨੇ, ਤੇ ਬਾਰਾਂਦਰੀ ਦੇ ਕੋਲੇ ਜਾ ਕੇ ਨਾ ਖੜ ਕੇ ਬਾਬਾ ਈਸ਼ਰ ਸਿੰਘ ਜੀ ਵੱਲ ਮੁਖ ਕਰਕੇ ਕਵੀ ਜੀ ਨੂੰ ਇੱਕੋ ਗੱਲ ਕਹਿੰਦੇ, ਕਹਿੰਦੇ ਕਵੀ ਜੀ, ਤੁਸੀਂ ਇਸ ਝੋਲਡਾਂ ਵਾਲੇ ਮੁੰਡੇ ਦਾ ਖਿਆਲ ਰੱਖਣਾ।
ਤੇ ਬਾਬਾ ਈਸ਼ਰ ਸਿੰਘ ਜੀ ਨੂੰ ਇੱਕੋ ਗੱਲ ਕਹੀ, ਅੱਜ ਤੋਂ ਤੁਸੀਂ ਕੁੰਦਨ ਦਾ, ਕੇਹਰ ਸਿੰਘ ਦਾ ਤੇ ਇੰਦਰ ਦਾ ਤੁਸੀਂ ਹੱਥ ਨਹੀਂ ਛੱਡਣਾ। ਬਾਬਾ ਕੁੰਦਨ ਸਿੰਘ ਜੀ, ਬਾਬਾ ਕੇਹਰ ਸਿੰਘ ਜੀ ਤੇ ਭਾਈ ਇੰਦਰ ਸਿੰਘ ਨੂੰ ਕਿਹਾ, ਅੱਜ ਤੋਂ ਮੁੜ ਕੇ ਤੁਸੀਂ ਬਾਬਾ ਈਸ਼ਰ ਸਿੰਘ ਜੀ ਦੇ ਚਰਨ ਨਹੀਂ ਛੱਡਣੇ। ਔਰ ਚੇਤੇ ਰੱਖਿਓ, ਜੋ ਕੁਝ ਬਾਬਾ ਨੰਦ ਸਿੰਘ ਜੀ ਤੋਂ ਬਾਬਾ ਈਸ਼ਰ ਸਿੰਘ ਜੀ ਨੇ ਲਿਆ, ਉਹਨਾਂ ਦੇ ਪਿਆਰੇ ਮੁਰੀਦਾਂ, ਪਿਆਰੇ ਸੰਗੀ ਸੇਵਕਾਂ ਨੇ ਬਾਬਾ ਈਸ਼ਰ ਸਿੰਘ ਜੀ ਦੇ ਕੋਲੋਂ ਹਾਸਲ ਕੀਤਾ।
ਬੋਲੇ ਸੋ ਨਿਹਾਲ।
ਪਿਆਰਿਓ, ਇਹ ਸਾਰੀ ਕਮਾਈ, ਇਹ ਸਾਰੀ ਬਰਕਤ, ਇਹ ਸਾਰੀ ਅਜ਼ਮਤ ਸਾਡੇ ਅਤੀ ਸਤਿਕਾਰਯੋਗ ਰੱਬ ਸਰੂਪ ਸਾਡੇ ਬਾਬਾ ਜੀ ਦੀ ਹੈ। ਜਿਹੜੇ ਕਹਿੰਦੇ ਆ ਨਾ ਵੀ ਬਾਬਾ ਜੀ ਦੇ ਘਰ ਦੇ ਵਿੱਚ ਕਲਾ ਨਹੀਂ ਵਰਤਦੀ, ਅੱਜ ਆਪਾਂ ਹਜ਼ਾਰਾਂ ਦੀ ਸੰਗਤ ਵਿੱਚ, ਜਿੱਥੇ ਕਿਸੇ ਕੋਲੇ ਅਮਰੀਕਾ ਦੇ ਵਿੱਚ ਇੰਨਾ ਟਾਈਟ ਸਕੇਜੂਲ ਹੈ, ਆਪਣੇ ਪਰਿਵਾਰ ਕੋਲੇ ਪੰਜ ਮਿੰਟ ਬੈਠਣ ਦਾ ਟਾਈਮ ਨਹੀਂ ਹੈਗਾ, ਅੱਜ ਅੱਜ ਆਪਾਂ ਬਾਬਾ ਜੀ ਦੇ ਘਰ ਦੇ ਵਿੱਚ ਬਾਬਾ ਜੀ ਦੇ ਦਰ ਦੇ ਉੱਤੇ ਹਾਜ਼ਰੀ ਭਰਦੇ ਪਏ ਆ। ਇਹ ਬਾਬਾ ਜੀ ਦੇ ਘਰ ਦੀ ਕਮਾਈ ਹੋਈ ਹੈ। ਤੇ ਆਪਾਂ ਵਚਨ ਸਾਂਝਾ ਕੀਤਾ ਸੀ ਨਾ ਬਾਬਾ ਸ਼ੇਖ ਫਰੀਦ ਜੀ ਦਾ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। I seek your protection because you have the sense of forgiveness for everyone. ਸੱਚੇ ਪਾਤਸ਼ਾਹ, ਮੈਂ ਤੇਰੀ ਸ਼ਰਨ ਵਿੱਚ ਆਇਆ, ਮੈਂ ਤੇਰੀ ਹਜ਼ੂਰੀ ਵਿੱਚ ਆਇਆ, ਮੈਂ ਤੇਰੀ ਪ੍ਰੋਟੈਕਸ਼ਨ ਦੇ ਵਿੱਚ ਆਇਆ। ਮੈਂ ਤੇਰੇ ਦਰ ਤੋਂ ਸਿਰਫ ਇੱਕ ਗੱਲ ਮੰਗਦਾ, ਮੇਰੇ ਮਨ ਦੀ ਤਮੰਨਾ ਇੱਕੋ ਹੈ, ਮੇਰੇ ਮਨ ਦੀ ਚਾਹਤ ਇੱਕੋ ਹੈ, ਮੇਰੇ ਮਨ ਦੀ ਫਰਿਆਦ ਇੱਕੋ ਹੈ। ਉਹ ਫਰਿਆਦ ਕੀ ਹੈ? ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। I just begging before you, just I'm looking for your worship. I'm looking for your contemplation. That's it. I don't want anything more. ਮੈਨੂੰ ਕੁਝ ਨਹੀਂ ਚਾਹੀਦਾ, ਨਾ ਦੌਲਤ ਚਾਹੀਦੀ ਹੈ, ਨਾ ਸ਼ੋਹਰਤ ਚਾਹੀਦੀ ਹੈ, ਨਾ ਇੱਜ਼ਤ ਚਾਹੀਦੀ ਹੈ, ਨਾ ਰੁਤਬਾ ਚਾਹੀਦਾ। ਸੱਚੇ ਪਾਤਸ਼ਾਹ, ਮੈਨੂੰ ਤੇਰੇ ਚਰਨਾਂ ਦਾ ਪਿਆਰ ਚਾਹੀਦਾ ਹੈ। ਦੋ ਮਹੀਨਿਆਂ ਤੋਂ ਜਪ ਤਪ ਸਮਾਗਮ ਹੋ ਰਹੇ ਨੇ ਇਸ ਘਰ ਦੇ ਵਿੱਚ। ਪਿਆਰਿਓ, ਇੱਕ ਅਖੰਡ ਪਾਠ ਸਾਹਿਬ ਕਰਨਾ ਕਰਾਉਣਾ ਬਹੁਤ ਔਖਾ ਹੈ, ਪਰ ਬਾਬਾ ਜੀ ਦੀ ਕਿਰਪਾ ਵਾਪਰੀ ਹੈ, ਅੱਜ ਸੈਂਕੜੇ ਅਖੰਡ ਜਾਪ ਹੋਏ ਨੇ। ਆਪਾਂ ਸਾਰੇ ਇਕੱਠੇ ਹੋ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਆਏ ਹਾਂ। ਪਰ ਪਿਆਰਿਓ, ਸੱਚ ਜਾਣਿਓ, ਕੀਤੇ ਹੋਏ ਪਾਠ ਦਾ, ਜਪ ਤਪ ਸਮਾਗਮਾਂ ਦਾ ਇੱਕੋ ਇੱਕ ਫਲ ਹੈ। ਇੱਕੋ ਅਰਦਾਸ ਕਰੀਏ ਸੱਚੇ ਪਾਤਸ਼ਾਹ ਅੱਗੇ, ਸ਼ੇਖ ਫਰੀਦੈ ਖੈਰ ਦੀਜੈ। ਉੱਚੀ ਦੇਣੇ ਬੋਲਿਓ ਸਾਰੇ, ਸ਼ੇਖ ਫਰੀਦੈ ਖੈਰ ਦੀਜੈ, ਸ਼ੇਖ ਫਰੀਦੈ ਖੈਰ ਦੀਜੈ। ਔਰ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ, ਪਿਆਰਿਆ, ਤੂੰ ਕਿਵੇਂ ਗੁਰੂ ਦੇ ਅੱਗੇ ਅਰਦਾਸ ਕਰਨੀ ਹੈ ਤੇ ਗੁਰੂ ਤੋਂ ਲੈਣਾ ਕੀ ਹੈ ਤੂੰ।
ਜਿਸ ਦਿਨ ਤੇਰੇ ਘਰ ਦੇ ਵਿੱਚ, ਜਿਸ ਦਿਨ ਤੇਰੇ ਮਨ ਦੇ ਵਿੱਚ, ਜਿਸ ਦਿਨ ਤੇਰੇ ਪਰਿਵਾਰ ਦੇ ਵਿੱਚ ਉਸ ਮਾਲਕ ਦੀ ਬੰਦਗੀ ਆ ਗਈ ਪਿਆਰਿਆ, ਤੈਨੂੰ ਮਾਲਕ ਤੋਂ ਕੁਝ ਮੰਗਣ ਦੀ ਲੋੜ ਨਹੀਂ। ਮਾਲਕ ਨੇ ਤੈਨੂੰ ਆਪਣੇ ਆਪ ਹੀ ਸਭ ਕੁਝ ਦੇ ਦੇਣਾ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਪਰ ਪਿਆਰਿਓ, ਬਾਬਾ ਨੰਦ ਸਿੰਘ ਜੀ, ਬਾਬਾ ਈਸਰ ਸਿੰਘ ਜੀ ਨੇ ਆਪਣਾ ਘਰ ਵੀ ਛੱਡ ਦਿੱਤਾ, ਪਰਿਵਾਰ ਵੀ ਛੱਡ ਦਿੱਤਾ, ਇੱਕੋ ਚੀਜ਼ ਮੰਗੀ, ਗੁਰੂ ਨਾਨਕ ਸੱਚੇ ਪਾਤਸ਼ਾਹ ਤੇਰੇ ਦਰਸ਼ਨ, ਤੇਰੇ ਪਿਆਰ, ਤੇਰੀ ਗੁਰਸਿੱਖੀ ਚਾਹੀਦੀ ਹੈ। ਅੱਜ ਵੱਡੇ ਵੱਡੇ ਰੁਤਬਿਆਂ ਵਾਲੇ ਉਹਨਾਂ ਦੇ ਚਰਨਾਂ ਵਿੱਚ ਸੀਸ ਨਿਵਾਉਂਦੇ ਨੇ, ਬਿਰਲੇ ਸੇਠ ਵਰਗੇ ਖੜ ਕੇ ਉਡੀਕ ਕਰਦੇ ਨੇ, ਹਿੰਦੁਸਤਾਨ ਦੇ ਰਾਸ਼ਟਰਪਤੀ ਵਰਗੇ ਖੜ ਕੇ ਉਹਨਾਂ ਦੀ ਵੇਟ ਕਰਦੇ ਪਏ। ਔਰ ਸੱਚ ਜਾਣਿਓ, ਜਿੱਥੇ ਗੁਰੂ ਹੈ, ਜਿੱਥੇ ਗੁਰੂ ਦੀ ਸਿੱਖੀ ਹੈ, ਜਿੱਥੇ ਮਾਲਕ ਹੈ, ਜਿੱਥੇ ਮਾਲਕ ਦੀ ਬੰਦਗੀ ਹੈ ਪਿਆਰਿਆ, ਉੱਥੇ ਤੈਨੂੰ ਮੰਗਣ ਦੀ ਲੋੜ ਨਹੀਂ। ਉਹ ਆਪਣੇ ਆਪ ਹੀ ਤੇਰੇ ਤੇ ਕਿਰਪਾ ਕਰਕੇ ਤੇਰੇ ਸਿਰਾਂ ਦੇ ਉੱਤੇ ਛਤਰ ਝੁਲਾ ਸਕਦਾ। ਇਸੇ ਕਰਕੇ ਪਿਆਰੇ, it doesn't matter how much successful you are, it doesn't matter where are you, it doesn't matter who are you, but it matters how many satisfaction you have. It matters how many peace, peace of mind you have. It matters how much happy you are. But it would be happen just because of Guru ਦੀ ਬਾਣੀ। ਗੁਰੂ ਦੇ ਚਰਨਾਂ 'ਚ ਜੁੜੇਗਾ, ਗੁਰੂ ਦੇ ਚਰਨਾਂ ਨਾਲ ਜੁੜੇਗਾ, ਗੁਰੂ ਦੇ ਮਨ, ਆਪਣਾ ਮਨ ਗੁਰੂ ਦੇ ਚਰਨਾਂ 'ਚ ਲਾ ਦੇਗਾ ਪਿਆਰਿਆ, ਤੈਨੂੰ ਗੁਰੂ ਤੋਂ ਸਭ ਕੁਝ ਮਿਲ ਜਾਏਗਾ। ਤੂੰ ਜੋ ਕੁਝ ਚਾਹੁੰਦਾ ਹੈ, ਤੇਰਾ ਤਨ ਚਾਹੁੰਦਾ, ਮਨ ਚਾਹੁੰਦਾ, ਧਨ ਚਾਹੁੰਦਾ, ਤੈਨੂੰ ਸਭ ਕੁਝ ਮਿਲੇਗਾ। ਪਿਆਰਿਓ, ਇਹ ਦੋ ਮਹੀਨਿਆਂ ਦੇ ਜਪ ਤਪ ਸਮਾਗਮ ਦਾ ਇੱਕੋ ਫਲ ਹੈ। ਅੱਜ ਹੀ ਆਪਾਂ ਗਲ ਵਿੱਚ ਪੱਲਾ ਪਾ ਕੇ ਮੰਗੀਏ, ਸੱਚੇ ਪਾਤਸ਼ਾਹ ਮੈਨੂੰ ਆਪਣੀ ਬਾਣੀ ਨਾਲ ਜੋੜ ਲੈ, ਸੱਚੇ ਪਾਤਸ਼ਾਹ ਮੈਨੂੰ ਆਪਣੀ ਸਿੱਖੀ ਨਾਲ ਜੋੜ ਲੈ, ਸੱਚੇ ਪਾਤਸ਼ਾਹ ਮੈਨੂੰ ਆਪਣੇ ਘਰ ਤੋਂ ਸਿਮਰਨ ਦੀ ਦਾਤ ਦੇ ਦੇ।
ਬੋਲੇ ਸੋ ਨਿਹਾਲ।
ਜਿਹੜੇ ਗੁਰੂ ਨੇ ਪਿਆਰੇ ਚਾਰ ਪੁੱਤਰ ਸਾਡੀ ਖਾਤਰ ਵਾਰੇ ਨੇ, ਅੱਜ ਉਹ ਗੁਰੂ ਸੋਚਦਾ ਕਿ ਮੇਰੇ ਕੋਲੋਂ ਆ ਕੇ ਤੂੰ ਦੌਲਤ ਵੀ ਮੰਗੀ ਜਾਣਾ, ਬਿਜ਼ਨਸ ਵੀ ਮੰਗੀ ਜਾਣਾ, ਸਟਾਰਟਅਪਸ ਵੀ ਮੰਗੀ ਜਾਣਾ, ਸਕਸੈਸਫੁਲ ਵੀ ਮੰਗੀ ਜਾਣਾ, ਐਜੂਕੇਸ਼ਨ ਵੀ ਮੰਗੀ ਜਾਣਾ, ਪਿਆਰਿਆ ਕਦੇ ਮੈਨੂੰ ਤਾਂ ਆ ਕੇ ਮੰਗ ਲੈ, ਮੈਨੂੰ ਤਾਂ ਆ ਕੇ ਕਦੇ ਮੰਗ ਲੈ। ਮੈਂ ਆਖਰ ਵਿੱਚ ਮੇਰਾ ਟਾਈਮ ਜਿੰਨਾ ਸੀ ਮੇਰਾ ਸਮਾਪਤ ਹੈ। ਮੈਂ ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਰੱਬ ਦਾ ਵਾਸਤਾ ਜੇ ਆਪਣੇ ਬੱਚਿਆਂ ਨੂੰ ਤੇ ਆਪਣੀ ਜ਼ਿੰਦਗੀ ਨੂੰ ਸਾਂਭ ਲਓ। ਜਿਸ ਘਰ ਦੇ ਵਿੱਚ ਤਕੜਾ ਬਿਜ਼ਨਸ ਹੈ, ਬੱਚਾ ਕੁਰਾਹੇ ਪਿਆ ਹੋਇਆ, ਤੁਹਾਡੇ ਵਰਗਾ ਕੰਗਾਲ, ਤੁਹਾਡੇ ਵਰਗਾ ਗਰੀਬ ਇਸ ਦੁਨੀਆ ਤੇ ਕੋਈ ਨਹੀਂ ਹੈ।
ਜਿਸ ਦਾ ਬੱਚਾ ਗੁਰੂ ਨਾਨਕ ਦੇ ਚਰਨਾਂ ਨਾਲ ਟੁੱਟ ਗਿਆ, ਬਾਣੀ ਨਾਲ ਟੁੱਟ ਗਿਆ, ਬਾਣੇ ਨਾਲ ਟੁੱਟ ਗਿਆ, ਜਿਸ ਦਾ ਬੱਚਾ ਸਿੱਖੀ ਨਾਲੋਂ ਟੁੱਟ ਗਿਆ, ਊੜੇ ਨਾਲੋਂ ਟੁੱਟ ਗਿਆ, ਜੂੜੇ ਨਾਲੋਂ ਟੁੱਟ ਗਿਆ, ਪਿਆਰਿਓ, ਭਾਵੇਂ ਤੁਹਾਡੇ ਕੋਲੇ ਕੁਝ ਵੀ ਹੈ, ਪਰ ਤੁਹਾਡੇ ਘਰ ਦੇ ਵਿੱਚ ਬਦਕਿਸਮਤੀ ਦੀ ਇਬਾਰਤ ਲਿਖੀ ਗਈ ਹੈ। ਰੱਬ ਦਾ ਵਾਸਤਾ ਜੇ, ਆਪਣੇ ਆਪ ਨੂੰ ਸਾਂਭੋ, ਆਪਣੇ ਬੱਚਿਆਂ ਨੂੰ ਸਾਂਭੋ, ਆਪਣੇ ਉਹਨਾਂ ਯੰਗਸਟਰਸ ਨੂੰ ਸਾਂਭੋ, ਆਪਣੇ ਉਹਨਾਂ ਨੌਜਵਾਨਾਂ ਨੂੰ ਸਾਂਭੋ ਜਿਹੜੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਵਾਰਸ ਨੇ। ਅੱਜ ਉਹਨਾਂ ਨੂੰ ਸਾਂਭੋ ਜਿਹੜੇ ਬੀਬੀ ਬੀਬੀ ਹਰਸ਼ਰਨ ਕੌਰ ਦੀਆਂ ਵਾਰਸਾਂ ਨੇ। ਅੱਜ ਉਹਨਾਂ ਨੂੰ ਸਾਂਭੋ ਜਿਹੜੀਆਂ ਮਾਈ ਭਾਗ ਕੌਰ ਦੀਆਂ ਵਾਰਸਾਂ ਨੇ। ਅੱਜ ਉਹਨਾਂ ਨੂੰ ਸਾਂਭੋ ਜਿਨ੍ਹਾਂ ਦੇ ਵਿੱਚ ਅੱਜ ਮਾਤਾ ਗੁਜਰ ਕੌਰ ਦੀ ਝਲਕ ਝਲਕਦੀ ਹੈ। ਰੱਬ ਦਾ ਵਾਸਤਾ ਜੇ, ਪੈਸਾ ਫਿਰ ਕਮਾ ਲਿਓ, ਡਾਲਰ ਫਿਰ ਕਮਾ ਲਿਓ, ਬਿਜ਼ਨਸ ਫਿਰ ਖੜਾ ਕਰ ਲਿਓ, ਜੇਕਰ ਤੁਹਾਡੇ ਘਰ ਦੇ ਵਿੱਚ, ਤੁਹਾਡੇ ਬੱਚਿਆਂ, ਤੁਹਾਡੇ ਪਰਿਵਾਰ ਦੇ ਵਿੱਚ ਗੁਰੂ ਨਾਨਕ ਦੀ ਸਿੱਖੀ, ਤੁਹਾਡਾ ਆਪਣਾ ਸੱਭਿਆਚਾਰ ਨਹੀਂ ਹੈਗਾ ਨਾ, ਤੁਹਾਡੇ ਪੱਲੇ ਕੱਖ ਨਹੀਂ ਹੈ। ਇਹ ਸੱਚ ਹੈ। ਇਹ ਅੱਜ ਮੈਂ ਤੁਹਾਨੂੰ ਹਲੂਣਾ ਦੇ ਕੇ ਜਾਣਾ, ਦੋ ਮਹੀਨਿਆਂ ਦੇ ਜਪ ਤਪ ਦਾ ਸਮਾਗਮ ਦਾ ਇਹੀ ਫਲ ਹੈ ਕਿ ਅੱਜ ਹੀ ਆਪਾਂ ਪ੍ਰਣ ਕਰੀਏ ਕਿ ਕੋਈ ਗੱਲ ਨਹੀਂ, ਅੰਮ੍ਰਿਤ ਨਹੀਂ ਛਕਿਆ ਗਿਆ, ਆਪਣੇ ਆਪ ਨੂੰ ਅਗਲੇ ਸਾਲ ਲਈ ਤਿਆਰ ਕਰ ਲਓ। ਅਗਲੇ ਸਾਲ ਆਪਾਂ ਪੰਜ ਕਕਾਰਾਂ ਦੇ ਧਾਰਨੀ ਬਣ ਜਾਵਾਂਗੇ, ਅਗਲੇ ਸਾਲ ਆਪਾਂ ਬਾਣਾ ਪਾਉਣ ਦੇ ਧਾਰਨੀ ਬਣ ਜਾਵਾਂਗੇ, ਆਪਾਂ ਬਾਣਾ ਪਾ ਲਾਂਗੇ। ਪਿਆਰਿਓ, ਹੁਣ ਤੋਂ ਹੀ ਬਾਣੀ ਨਾਲ ਜੁੜ ਜਾਓ। ਜਿਸ ਘਰ ਵਿੱਚ ਬਾਣੀ ਹੈ, ਜਿਸ ਮਨ ਵਿੱਚ ਬਾਣੀ ਹੈ, ਜਿਸ ਪਰਿਵਾਰ ਵਿੱਚ ਬਾਣੀ ਹੈ, ਉਸ ਘਰ ਦੇ ਵਿੱਚ ਕਲਗੀਧਰ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਸਦਾ ਚੜ੍ਹਦੀ ਕਲਾ ਦਿੱਤੀ ਹੋਈ ਹੈ। ਉਸ ਘਰ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਹੈ, ਉਸ ਘਰ ਵਿੱਚ ਸੁੱਖ ਹੀ ਸੁੱਖ ਹੈ। ਬਾਬਾ ਨੰਦ ਸਿੰਘ ਜੀ ਅਕਸਰ ਹੀ ਬਚਨ ਕਰਿਆ ਕਰਦੇ ਨੇ, ਕਹਿੰਦੇ ਜਿਹਦੀ ਗੁਰੂ ਨਾਨਕ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਪਈ, ਉਹਦੀ ਕਿਤੋਂ ਨਹੀਂ ਪੈਣੀ। ਧਾਗੇ ਤਵੀਤਾਂ ਜੋਤਸ਼ੀਆਂ ਕੋਲੇ, ਕਬਰਾਂ ਵਾਲਿਆਂ ਕੋਲੇ, ਮੜੀਆਂ ਵਾਲਿਆਂ ਕੋਲੇ, ਫਿਰ ਬਾਅਦ ਦੇ ਵਿੱਚ ਅਸੀਂ ਕੰਪਲੇਂਟ ਕਰਦੇ ਹਾਂ ਸਾਡੇ ਨਾਲ ਧੋਖਾ ਕਰ ਲਿਆ। ਬਾਬਾ ਨੰਦ ਸਿੰਘ ਜੀ ਨੇ ਤਾਂ ਪਹਿਲਾਂ ਹੀ ਪਿਆਰਿਓ ਕਹਿ ਦਿੱਤਾ, ਜਿਹਦੀ ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਪਈ, ਉਹਦੀ ਕਿਤੋਂ ਨਹੀਂ ਪੂਰੀ ਪੈਣੀ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਸੁਚੱਜੇ ਸਿਆਣੇ ਪ੍ਰਬੰਧਕਾਂ ਵੱਲੋਂ ਅਤੀ ਸਤਿਕਾਰਯੋਗ ਅੰਕਲ ਡਾਕਟਰ ਚਾਹਲ ਜੀ, ਅੰਕਲ ਮੁਹਾਰ ਸਾਹਿਬ, ਭਾਜੀ ਕਰਮਜੀਤ ਸਿੰਘ ਨਿੱਝਰ ਜੀ, ਗੁਰਦਿਆਲ ਸਿੰਘ ਢੇਸੀ, ਕੁਲਦੀਪ ਸਿੰਘ ਜੀ, ਮੇਰੇ ਅਤੀ ਸਤਿਕਾਰਯੋਗ ਅੰਕਲ ਹਰਭਜਨ ਸਿੰਘ ਜੀ, ਔਰ ਜਿੰਨੀ ਵੀ ਸਾਡੀ ਪ੍ਰਬੰਧਕ ਕਮੇਟੀ ਆ, ਆਪਣੇ ਗੁਰੂ ਘਰ ਵਿਖੇ ਉਪਰਾਲਾ ਕੀਤਾ ਸਕੂਲ ਦਾ, ਜਿਸ ਸਕੂਲ ਦੇ ਵਿੱਚ ਤਿੰਨ ਸਾਲ ਤੋਂ ਲੈ ਕੇ ਨੱਬੇ ਸਾਲ ਤੱਕ ਦਾ ਬਜ਼ੁਰਗ ਵੀ ਆ ਸਕਦਾ ਹੈ। ਸਕੂਲ ਦੇ ਵਿੱਚ ਪਿਆਰਿਓ ਗੁਰਬਾਣੀ, ਪੰਜਾਬੀ, ਕੀਰਤਨ, ਤਬਲਾ ਤੇ ਸਪੈਸ਼ਲੀ ਆਪਣੇ ਆਪ ਨੂੰ ਐਂਗਜ਼ਾਇਟੀ, ਡਿਪਰੈਸ਼ਨ ਤੋਂ ਬਚਾਉਣ ਦੀ ਖਾਤਰ ਮੈਂਟਲ ਹੈਲਥ ਦੀਆਂ ਮੈਡੀਟੇਸ਼ਨ ਦੀਆਂ ਕਲਾਸਾਂ ਆਰਗੇਨਾਈਜ਼ ਕੀਤੀਆਂ ਗਈਆਂ। ਰੱਬ ਦਾ ਵਾਸਤਾ ਜੇ, ਜੇ ਤੁਸੀਂ ਵਾਕਈ ਹੀ ਜਪ ਤਪ ਸਮਾਗਮ ਦਾ ਫਲ ਲੈਣਾ, ਆਪ ਤੇ ਆਪਣੇ ਬੱਚਿਆਂ ਨੂੰ ਗੁਰੂ ਨਾਨਕ ਦੇ ਦਰ ਨਾਲ ਜੋੜ ਲਓ। ਬਾਬਾ ਜੀ ਬਚਨ ਕਰਦੇ ਨੇ, ਜਿਹੜਾ ਦਾਣਾ ਕਿੱਲੀ ਨਾਲ ਲੱਗਿਆ ਰਹਿ ਗਿਆ ਉਹ ਅੱਜ ਵੀ ਬਚ ਗਿਆ, ਕੱਲ੍ਹ ਵੀ ਬਚ ਗਿਆ। ਜਿਹੜਾ ਮਨ ਤੇ ਜਿਹੜਾ ਤਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜਿਆ ਰਹਿ ਗਿਆ ਉਹ ਅੱਜ ਵੀ ਬਚ ਗਿਆ, ਉਹ ਪਰਿਵਾਰ ਕੱਲ੍ਹ ਨੂੰ ਵੀ ਬਚ ਗਿਆ।
ਬੋਲੇ ਸੋ ਨਿਹਾਲ।
ਤੇ ਇੱਕ ਮੈਂ ਗੱਲ ਬੇਨਤੀ ਕਰ ਦੇਣਾ ਚਾਹੁੰਦਾ, ਮੇਰੇ ਬਾਬਾ ਜੀ ਦੇ ਘਰ ਦੀ ਮਰਿਆਦਾ ਰੁਤਬਾ ਐਡਾ ਕੁ ਉੱਚਾ ਤੇ ਸੁੱਚਾ, ਬਹੁਤਿਆਂ ਨੇ ਕੋਸ਼ਿਸ਼ ਕੀਤੀ ਹੈ ਕਿ ਮੇਰੇ ਬਾਬਾ ਜੀ ਦੇ ਘਰ ਦੀ ਚਿੱਟੀ ਚਾਦਰ ਵਰਗੀ ਇੱਜ਼ਤ ਨੂੰ ਦਾਗ ਲਾਉਣ ਦੀ। ਮੈਂ ਮਾੜਾ ਹੋ ਸਕਦਾ, ਮੇਰੇ ਵਰਗਾ ਕੋਈ ਮਾੜਾ ਹੋ ਸਕਦਾ, ਪਰ ਦੁਨੀਆ ਦੇ ਵਿੱਚ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਰੋਸਾ ਕਰਕੇ, ਬਾਬਾ ਜੀ ਦੇ ਉੱਤੇ ਯਕੀਨ ਭਰੋਸਾ ਕਰਕੇ ਕਹਿੰਦੇ ਆ, ਸਾਡੇ ਬਾਬਾ ਜੀ ਵਰਗਾ ਨਾ ਤਾਂ ਕੋਈ ਹੋਇਆ ਤੇ ਨਾ ਕੋਈ ਹੋਏਗਾ। ਜਿਹਨੂੰ ਇਹ ਭੁਲੇਖਾ ਹੈ ਕਿ ਅਸੀਂ ਨਾਨਕਸਰ ਦੇ ਸੰਗੀਆਂ ਸੇਵਕਾਂ ਨੂੰ, ਬਾਬਾ ਜੀ ਦੇ ਸੇਵਕਾਂ ਨੂੰ ਹਟਾ ਲਾਂਗੇ, ਉਹ ਜ਼ਰੂਰ ਰੱਬ ਦਾ ਵਾਸਤਾ ਜੇ ਆ ਸਾਡੇ ਆ ਸਮਾਗਮ ਦੀ, ਫਰੈਜ਼ਨੋ ਦੇ ਤੁਸੀਂ ਸਮਾਗਮ ਦੀ ਵੀਡੀਓ ਜ਼ਰੂਰ ਦੇਖਿਓ। ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਦੇ ਘਰ ਦੀ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਰਹੇਗੀ, ਕਿਉਂਕਿ ਇੱਥੇ ਕਿਸੇ ਇਨਸਾਨ ਦੀ ਤਾਕਤ ਨਹੀਂ ਵਾਪਰਦੀ। ਇਸ ਇੱਥੇ ਕਿਥੇ ਕਿਸੇ ਲੀਡਰ ਦੀ, ਕਿਸੇ ਪੋਲੀਟੀਕਲ ਲੀਡਰ ਦੀ ਤਾਕਤ ਨਹੀਂ ਵਰਤਦੀ, ਇੱਥੇ ਗੁਰੂ ਨਾਨਕ ਦੀ ਤਾਕਤ ਵਰਤਦੀ। ਇੱਥੇ ਹਾਜ਼ਰ ਨਾਜ਼ਰ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਥੇ ਇੱਕੋ ਤਾਕਤ ਵਰਤਦੀ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇੱਥੇ ਉਹਦੀ ਤਾਕਤ ਵਰਤਦੀ ਹੈ, ਉਸ ਗੁਰੂ ਨਾਨਕ ਦੀ ਤਾਕਤ ਵਰਤਦੀ ਹੈ, ਜਿਹਦੇ ਵਰਗਾ ਨਾ ਤਾਂ ਕੋਈ ਹੋਇਆ, ਨਾ ਕੋਈ ਹੋਏਗਾ ਤੇ ਨਾ ਕੋਈ ਹੋਣਾ। ਇਸੇ ਕਰਕੇ ਭਾਈ ਨੰਦ ਲਾਲ ਨੇ ਕਿਹਾ ਸੀ, ਨਾਮੇ ਊਠ ਸਾਹੇ ਨਾਨਕ ਹੱਕ ਕੇਸ ਕੇ ਨਿਆਇ ਚੁਨੂ ਦਿਗਰ ਦਰਵੇਸ਼। ਗੁਰੂ ਨਾਨਕ ਵਰਗਾ ਦਰਵੇਸ਼ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰਿਆਂ ਨੂੰ ਬੇਨਤੀ ਕਰਦਾ, ਆਪ ਆਪਣੇ ਬੱਚਿਆਂ ਨੂੰ ਸਕੂਲ ਵਿੱਚ ਲਾਓ, ਆਪ ਮੈਡੀਟੇਸ਼ਨ ਕਲਾਸਿਸ ਜੁਆਇਨ ਕਰੋ, ਆਪ ਗੁਰੂ ਨਾਨਕ ਦੇ ਚਰਨਾਂ ਨਾਲ ਜੋੜੋ, ਆਪਣੇ ਪਰਿਵਾਰ ਨੂੰ ਜੋੜੋ, ਫਿਰ ਕੀ ਹੋਏਗਾ? ਲੋਕ ਸੁਖੀਏ ਪਰਲੋਕ ਸੁਹੇਲੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਸਾਡੇ ਸਤਿਕਾਰਯੋਗ ਤੈਬਰ ਸਿੰਘ ਜੀ, ਜਿਨ੍ਹਾਂ ਨੇ ਗੁਰੂ ਸ਼ਬਦ ਦੀ ਕਥਾ ਸੁਣਾਈ ਹੈ ਅਤੇ ਇਹਨਾਂ ਦਾ ਬੜਾ ਵੱਡਾ ਉਪਰਾਲਾ ਜੋ ਸਕੂਲ ਖੋਲ੍ਹਿਆ ਹੈ, ਤੇ ਇਹਨਾਂ ਨੂੰ ਸਹਿਯੋਗ ਦਿਓ ਤਾਂ ਕਿ ਤੁਹਾਡੇ ਬੱਚੇ ਚੰਗੀ ਸਿੱਖਿਆ ਪੰਜਾਬੀ ਦੇ ਨਾਲ ਜੁੜਨ, ਗੁਰੂ ਸ਼ਬਦ ਦੇ ਨਾਲ ਜੁੜਨ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੇਰੇ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਜੀ ਉੱਥੇ ਪਹੁੰਚ ਜਾਣ, ਉਹਨਾਂ ਤੋਂ ਪਹਿਲਾਂ ਸਾਡੇ ਸਤਿਕਾਰਯੋਗ, ਸਾਨੂੰ ਬੜਾ ਮਾਣ ਹੈ ਅੱਜ ਇਸ ਸਮਾਗਮ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਜੀ ਸ਼ੇਰਗਿੱਲ, ਜਿਹੜੇ ਸਿਟੀ ਫਰਿਜ਼ਨੋ ਦੇ ਪਲਾਨ ਕਮਿਸ਼ਨਰ ਨੇ, ਤੇ ਰਾਜ ਸਿੰਘ ਸੁਰਤਾ, ਇਹ ਜੱਜ ਨੇ ਫਰਿਜ਼ਨੋ ਕਾਉਂਟੀ ਦੇ ਜਿਹੜੇ ਕੋਲ ਬੈਠੇ ਆ। ਤੇ ਸਰਦਾਰ ਨਰਿੰਦਰ ਸਿੰਘ ਜੀ ਸਹੋਤਾ, ਸਿਟੀ ਸਿਲਮਾ ਸਕੂਲ ਟਰਸਟੀ ਹੈ, ਉਹ ਵੀ ਇੱਥੇ ਪਹੁੰਚੇ ਹੈ।
ਜੱਜ ਸਾਹਿਬ
ਹਾਂਜੀ, ਰਾਜ ਵਿਦੇਸ਼ਾ,
ਰਾਜ ਸਿੰਘ ਬਦੇਸ਼ਾ,
ਅੱਛਾ, ਰਾਜ ਸਿੰਘ ਵਿਦੇਸ਼ਾ, ਹਾਂਜੀ, ਉਹ ਵੀ ਇੱਥੇ ਪਹੁੰਚੇ ਨੇ, ਜੱਜ ਕਾਉਂਟੀ ਫਰਿਜ਼ਨੋ। ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ, ਕਿਉਂਕਿ ਇਹਨਾਂ ਨੇ ਸਾਡੇ ਭਰਾਵਾਂ ਨੇ, ਸਾਡੇ ਬੱਚਿਆਂ ਨੇ ਸਾਡੇ ਪੰਜਾਬੀਆਂ ਦਾ ਮਾਣ ਉੱਚਾ, ਸਿਰ ਉੱਚਾ ਕੀਤਾ ਹੈ। ਇਸ ਕਰਕੇ ਸਾਧ ਸੰਗਤ ਜੀ, ਇਹ ਮਾਵਾਂ ਦੀ ਦੇਣ ਹੁੰਦੀ ਹੈ। ਕੋਈ ਮਾਂ ਤਪੱਸਿਆ ਕਰਕੇ ਪ੍ਰਧਾਨ ਮੰਤਰੀ ਬਣਾ ਦਿੰਦੀ ਬੱਚੇ ਨੂੰ, ਤੇ ਇਹਨਾਂ ਦੀ ਮਾਤਾ ਨੇ, ਅਸੀਂ ਨਿੱਕੇ ਨਿੱਕੇ ਹੁੰਦੇ ਦੇਖਿਆ, ਇਹਨਾਂ ਦੀ ਮਾਤਾ ਨੇ ਸੇਵਾ ਕੀਤੀ ਗੁਰੂ ਘਰ ਦੀ, ਤੇ ਅੱਜ ਉਹਨਾਂ ਦਾ ਬੱਚਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਿੱਡੇ ਵੱਡੇ ਅਹੁਦੇ ਤੇ, ਮਤਲਬ ਕਿ ਗੁਰੂ ਮਹਾਰਾਜ ਨੇ ਉਹਨਾਂ ਨੂੰ ਮਾਣ ਬਖਸ਼ਿਆ ਹੈ। ਇਸ ਕਰਕੇ ਸਾਧ ਸੰਗਤ ਜੀ, ਅਸੀਂ ਉਹਨਾਂ ਨੂੰ, ਹਾਂਜੀ, ਆਜੋ, ਖੜੇ ਹੋ ਜਾਓ।
ਇਹਨਾਂ ਉਹਨਾਂ ਸਾਰਿਆਂ
ਲੋਹਾਰ ਸਾਹਿਬ ਜੀ, ਆਜੋ, ਆਜੋ ਜੀ, ਆਜੋ, ਨੇੜੇ ਆਜੋ, ਆਜੋ।
ਹਾਂ ਨਹੀਂ, ਆ ਜਾਓ, ਆ ਜਾਓ, ਸਾਰੇ ਆ ਜਾਓ।
ਹਾਂਜੀ, ਕੁਲਦੀਪ ਸਿੰਘ ਜੀ ਕਿੱਥੇ ਆ? ਉਹਨਾਂ ਨੂੰ ਆਜੋ।
ਇੱਧਰ
ਤੇ ਸਾਧ ਸੰਗਤ ਜੀ, ਇਸ ਤੋਂ ਬਾਅਦ ਆ ਕੁਝ ਵਿਚਾਰ ਰਾਜ ਵਿਦੇਸ਼, ਹਾਂਜੀ, ਯੂ ਐਸ ਏ ਰੇਡੀਓ ਵਾਲੇ ਵੀ ਭਾਜੀ, ਉਹ ਵੀ ਆ ਜਾਣ ਨੇੜੇ, ਤਾਂ ਕਿ ਉਹਨਾਂ ਨੂੰ ਵੀ ਸਰੋਪਾ ਦਿੱਤਾ ਜਾਵੇ। ਉਹਨਾਂ ਨੇ ਬੜਾ ਸੇਵਾ ਕੀਤੀ ਹੈ, ਜਦੋਂ ਵੀ ਅਸੀਂ ਯਾਦ ਕਰਦੇ ਆ ਜਾਂਦੇ ਆ। ਤੇ ਹਾਂਜੀ, ਆਓ ਜੀ।
ਗੁਰਦੀਪ ਸਿੰਘ ਜੀ ਸ਼ੇਰਗਿੱਲ,
ਹਾਂਜੀ ਹਾਂਜੀ, ਗੁਰਦੀਪ ਸਿੰਘ ਜੀ ਸ਼ੇਰਗਿੱਲ ਜੀ, ਆ ਜਾਓ
ਹਾਂਜੀ ਹਾਂਜੀ, ਆ ਗਿਆ ਜੀ। ਪਰਲੇ ਪਾਸੇ ਨੂੰ
ਬਾਈ,
ਗੁਰਦੀਪ ਨਾਲ ਹੋ ਜਾਓ ਇੱਧਰ ਨੂੰ। ਹਾਂਜੀ, ਮਾਰ ਸਾਹਿਬ ਨਾਲ ਨੂੰ ਹੋਵੋ।
ਆ ਜਾਓ।
ਓਕੇ, ਹਾਂਜੀ।
ਹਾਂਜੀ, ਰਾਜ ਸਿੰਘ ਵਿਦੇਸ਼ਾ, ਜੱਜ ਕਾਉਂਟੀ ਫਰਿਜ਼ਨੋ, ਜੱਜ ਸਾਹਿਬਾਨ।
ਜੱਜ ਸਾਹਿਬਾਨ।
ਸਾਧ ਸੰਗਤ ਜੀ, ਹਾਂਜੀ, ਗੁਰਦੀਪ ਸਿੰਘ ਜੀ ਸ਼ੇਰਗਿੱਲ, ਹਾਂਜੀ, ਸਿਟੀ ਫਰਿਜ਼ਨੋ ਦੇ ਪਲੈਨਿੰਗ ਕਮਿਸ਼ਨਰ ਆ।
ਬੋਲੇ ਸੋ ਨਿਹਾਲ।
ਹਾਂਜੀ, ਹੁਣ ਆ ਰਹੇ ਨੇ ਤੁਹਾਡੇ ਸਾਹਮਣੇ ਨਰਿੰਦਰ ਸਿੰਘ ਜੀ ਸਹੋਤਾ, ਸਿਟੀ ਸਿਲਮਾ ਸਕੂਲ ਟਰਸਟੀ ਹੈ। ਹਾਂਜੀ, ਕਿੱਥੇ ਨਰਿੰਦਰ ਸਿੰਘ?
ਬੋਲੇ ਸੋ ਨਿਹਾਲ।
ਵਿਦੇਸ਼ਾ ਜੀ, ਆ ਜਾਓ, ਇੱਕ ਦੋ ਮਿੰਟ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਅਹ, ਇੰਨਾ ਵੱਡਾ ਮਾਣ ਬਖਸ਼ਿਆ ਮੈਨੂੰ ਇਕੱਲੇ ਨੂੰ ਨਹੀਂ, ਭਾਈ ਗੁਰਵੀਰ ਭਾਜੀ ਨੂੰ ਤੇ ਅਹ, ਨਰਿੰਦਰ ਭਾਜੀ ਉਹਨਾਂ ਨੂੰ ਦੋਨਾਂ ਨੂੰ। ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ ਵੀ ਦੇਖੋ, ਆਪਾਂ ਹੁਣੇ ਕਥਾ ਸੁਣ ਕੇ ਹਟੇ ਹਾਂ ਵੀ ਸੇਖ ਫਰੀਦੈ ਖੈਰ ਦੀਜੈ ਬੰਦਗੀ, ਤੇ ਗੁਰੂ ਮਹਾਰਾਜ ਤੋਂ ਆਪਾਂ ਜੇ ਬੰਦਗੀ ਮੰਗਦੇ ਹਾਂ ਤੇ ਜੇ ਆਪਾਂ ਗੁਰੂ ਮਹਾਰਾਜ ਦੇ ਸਰੂਪ ਦੇ ਵਿੱਚ ਰਹਿੰਦੇ ਹਾਂ, ਤਾਂ ਬੱਚਿਆਂ ਨੂੰ ਇਹ ਮੈਸੇਜ ਪਹੁੰਚਣਾ ਚਾਹੀਦਾ ਵੀ ਆਪਾਂ ਸਰੂਪ ਦੇ ਵਿੱਚ ਰਹਿ ਕੇ ਗੁਰਸਿੱਖੀ ਦੇ ਨਾਲ ਜੁੜ ਕੇ ਜਿਹੜੇ ਦੁਨਿਆਵੀ ਕੰਮ ਨੇ, ਇਹ ਵੀ ਆਪਾਂ ਵੱਡੇ ਵੱਡੇ ਵੱ- ਵੱਡੀਆਂ ਪੱਧਰਾਂ ਤੇ ਕਰ ਸਕਦੇ ਹਾਂ। So I encourage the kids uh, in the room that are listening that if you're connected to Sikhi, that does not limit you in any way. Keep in mind that Guru Maharaj is with you, and if you want to reach the highest limits, you can be the president of the United States. Uh, but that doesn't mean that you have to disconnect yourself from Sikhi. So ਮੈਂ ਇੰਨੀ ਬੇਨਤੀ ਕਰਨੀ ਆ ਮਾਤਾ ਪਿਤਾ ਨੂੰ, ਸਾਰਿਆਂ ਨੂੰ ਜਿਹੜੇ ਅਹ, ਸੰਗਤ ਦੇ ਵਿੱਚ ਨੇ, ਬੱਚਿਆਂ ਨੂੰ ਵੀ ਤੁਸੀਂ ਜੇ ਅਚੀਵਮੈਂਟ ਕਰਨੀ ਹੈ ਦੁਨਿਆਵੀ ਤੌਰ ਤੇ, ਤਾਂ ਤੁਸੀਂ ਸਪਿਰਚੁਅਲੀ ਵੀ, ਮਤਲਬ ਤੁਸੀਂ ਧਰਮ ਦੇ ਨਾਲ ਜੁੜੇ ਰਹੋ ਤੇ ਤੁਸੀਂ ਗੁਰੂ ਮਹਾਰਾਜ ਦੀ ਸਿੱਖੀ ਨਾਲ ਜੁੜੇ ਰਹੋ। ਗੁਰੂ ਮਹਾਰਾਜ ਦੇ ਆਸ਼ੀਰਵਾਦ ਤੁਹਾਡੇ ਨਾਲ ਨੇ ਤੇ ਇਹਦੇ ਸਬੂਤ ਅਸੀਂ ਸਾਰੇ ਹਾਂ। ਤੇ ਗੁਰੂ ਮਹਾਰਾਜ ਦਾ ਇਹ ਤਾਂ ਜਿਹੜੀਆਂ ਜਿਹੜੇ ਅਹੁਦੇ ਨੇ, ਇਹ ਹੱਥਾਂ ਦੀ ਮੈਲ ਆ ਗੁਰੂ ਮਹਾਰਾਜ ਦੀ, ਤੇ ਆਪਾਂ ਇਹਨਾਂ ਦੇ ਪਿੱਛੇ ਨਾ ਹੀ ਭੱਜੀਏ ਤੇ ਗੁਰੂ ਮਹਾਰਾਜ ਆਪੇ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਸਾਡੇ ਸਤਿਕਾਰਯੋਗ ਭਾਈ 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 ਸਾਹਿਬ ਭਾਈ ਸਰਬਜੀਤ ਸਿੰਘ ਜੀ ਲਾਡੀ, ਉਹ ਆਪ ਜੀ ਨੂੰ ਪੰਜਾਹ ਮਿੰਟ ਵਾਸਤੇ ਕੀਰਤਨ ਦੁਆਰਾ ਨਿਹਾਲ ਕਰ ਰਹੇ ਹੈ।
ਬਾਬਾ ਜੀ, ਇੱਕ ਮਿੰਟ।
ਇੱਕ ਮਿੰਟ ਮਾੜਾ ਜਿਹਾ ਬੋਲ ਲੈਂਦੇ ਹੁਣ ਸ਼ੇਰ ਗਿੱਲ ਨੂੰ।
ਹਾਂਜੀ, ਇੱਕ ਹਾਂਜੀ, ਇੱਕ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਸਾਨੂੰ ਸੰਦੇਸ਼ ਹਮੇਸ਼ਾ ਮਿਲਦਾ ਹੈ ਕਿ ਆਪਾਂ ਨਾਮ ਜਪਣਾ ਹੈਗਾ, ਕਿਰਤ ਕਰਨੀ ਆ, ਵੰਡ ਕੇ ਛਕਣਾ। ਜਿੱਦਣ ਅਸੀਂ ਆਹ ਤਿੰਨ ਚੀਜ਼ਾਂ ਨਾ ਅਸੀਂ ਆਪਣੇ ਮਨ ਦੇ ਨਾਲ ਅਸੀਂ ਬੰਨ੍ਹ ਲਈਆਂ, ਨਾ ਸਾਨੂੰ ਆਰ ਐਸ ਕੋਲੋਂ, ਨਾ ਸਾਨੂੰ ਇਮੀਗ੍ਰੇਸ਼ਨ ਕੋਲੋਂ, ਨਾ ਸਾਨੂੰ ਕਿਸੇ ਕੋਲੋਂ ਕਿਸੇ ਕੋਲੋਂ ਡਰਨ ਦੀ ਕੋਈ ਲੋੜ ਨਹੀਂ ਪੈਣੀ। ਬਸ ਬਾਬੇ ਕੋਲੋਂ ਸੈਕਸ਼ਨ ਲੈਣੀ ਆ ਕਿ ਨਾਮ ਜਪਣਾ, ਕਿਰਤ ਕਰਨੀ ਹੈ ਤਾਂ ਵੰਡ ਕੇ ਆਪਾਂ ਛਕਣਾ ਹੈਗਾ। ਤਾਂ ਜੋ ਇੰਨਾ ਦੇਖੋ ਭੰਡਾਰਾ ਲੱਗਾ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਵੀਹ ਰੁਪਈਆਂ ਦਾ ਲੰਗਰ ਦੇਖ ਲਓ ਸਾਰੀ ਦੁਨੀਆ ਵਿੱਚ ਚੱਲਦਾ। ਸਾਰੀਆਂ ਸੰਗਤਾਂ ਦਾ, ਸਾਰੇ ਪ੍ਰਬੰਧਕਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਯੁਵਰਾਜ ਸਿੰਘ ਵਿਦੇਸ਼ਾ ਜੀ ਜੋ ਫਰੈਜ਼ਨੋ ਕਾਉਂਟੀ ਦੇ ਵਿੱਚ ਜੱਜ ਬਣੇ ਆ, ਸਾਡੇ ਮਨਿੰਦਰ ਸਿੰਘ ਸਹੋਤਾ ਜੀ ਜੋ ਸੈਲਮੇ ਦੇ ਵਿੱਚ ਟਰਸਟੀ ਹੈ, ਤੇ ਪੰਜਾਬੀ ਭਾਸ਼ਾ ਲਾਗੂ ਹੋ ਚੁੱਕੀ ਹੈ, ਪੰਜਾਬੀ ਮਾਂ ਬੋਲੀ ਦਿਵਸ ਆਪਾਂ ਮਨਾ ਰਹੇ ਹਾਂ। ਸੋ ਪੰਜਾਬੀ ਸੈਂਟਰਲ ਯੂਨੀਫਾਈਡ ਸਕੂਲ ਡਿਸਟ੍ਰਿਕਟ ਵਿੱਚ ਵੀ ਤਾਂ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਦੇ ਉੱਤੇ ਨਾਰਥ ਅਮਰੀਕਾ ਦਾ ਪਹਿਲਾ ਸਰਕਾਰੀ ਸਕੂਲ ਪੂਰੇ ਨਾਰਥ ਅਮਰੀਕਾ ਵਿੱਚ, ਕੈਨੇਡਾ ਦਾ, ਅਮਰੀਕਾ ਦਾ ਪਹਿਲਾ ਸਕੂਲ ਆਪਣੇ ਇੱਧਰ ਸ਼ੀਅਰ ਤਾਂ ਬਰੌਲੀ ਉੱਤੇ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ, ਜਿੱਥੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਨ, ਜਿੱਥੇ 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 ਅਸੀਂ ਡੂਅਲ ਇਮਰਜੈਂਸ ਪ੍ਰੋਗਰਾਮ ਸ਼ੁਰੂ ਕਰ ਰਹੇ, ਜਿੱਥੇ ਅੱਧੀ ਪੰਜਾਬੀ ਅੱਧੀ ਅੰਗਰੇਜ਼ੀ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਜਾਊਗੀ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤਾਂ
ਸੋ
ਸਤਿ ਸ੍ਰੀ ਅਕਾਲ। ਤਾਂ ਬਾਕੀ ਸਿਟੀ ਆਫ ਫਰੈਜ਼ਨੋ ਵਿੱਚ ਸਾਡੇ ਮੇਅਰ ਡਾਰ ਜੀ ਦਾ ਹਮੇਸ਼ਾ ਕਹਿਣਾ ਹੁੰਦਾ ਵੀ ਸਾਡੀ ਕਮਿਊਨਿਟੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਵੇ, ਤੁਸੀਂ ਹਮੇਸ਼ਾ ਸਾਡੇ ਤੱਕ ਰੀਚ ਕਰੋ, ਸਾਨੂੰ ਪੁੱਛੋ, ਕਿਉਂਕਿ ਜੋ ਸਾਰੇ ਆ ਜੋ ਲੀਡਰਸ਼ਿਪ ਪੋਜੀਸ਼ਨ ਹੁੰਦੀਆਂ ਆ ਸਾਡੇ ਲੋਕਾਂ ਦੀ ਸੇਵਾ ਲਈ ਹੁੰਦੀਆਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਗੁਰੂ ਘਰ ਅ, ਨਾਨਕਸਰ ਚੈਰੀ, ਜੋ ਕਿ ਆਪਣਾ ਮੈਂ ਕਹੂੰਗਾ ਪਹਿਲਾ ਗੁਰੂ ਘਰ ਹੈ ਫਰੈਜ਼ਨੋ ਦਾ। ਸਾਡੇ ਪੁਰਾਣੇ ਸਾਡੇ ਭਰਾ ਜਦੋਂ ਸੈਵਨਟੀਜ਼ ਏਟੀਜ਼ ਇੱਥੇ ਇੱਥੇ ਆਏ ਸੀ, ਉਹ ਕਹਿੰਦੇ ਸੀ ਲੰਗਰ ਇੱਥੇ ਛਕਦੇ ਹੁੰਦੇ ਸੀ ਆ ਕੇ। ਸੋ ਆਹ ਦੇਖ ਲਓ, ਇੰਨਾ ਆਪਣੇ ਪੁਰਾਣਾ ਗੁਰੂ ਘਰ ਆ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੇ ਪ੍ਰਬੰਧਕਾਂ ਦਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਗੱਜ ਕੇ ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਕੀ ਨਰਿੰਦਰ ਸਿੰਘ ਸਹੋਤਾ ਜੀ, ਅ, ਇੱਕ ਮਿੰਟ ਆ ਜਾਓ। ਕਿੱਥੇ?
ਇੱਕ ਫੋਟੋ ਖਿੱਚ ਲਈ ਪਹਿਲਾਂ ਤੁਹਾਡੀ ਸਾਡੇ ਆ ਜਾਓ ਨਾਲ ਨਾਲ ਬਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਪ੍ਰਬੰਧਕਾਂ ਦਾ, ਸਾਰੇ ਵੀਰਾਂ ਦਾ, ਤਾਂ ਗੁਰੂ ਗ੍ਰੰਥ ਸਾਹਿਬ ਦਾ, ਤਾਂ ਸੰਗਤ ਦਾ ਧੰਨਵਾਦ ਜਿਹੜੇ ਤੁਸੀਂ ਇਹ ਸਾਨੂੰ ਬਖਸ਼ੀਆਂ। ਤਾਂ ਇਸੇ ਤਰ੍ਹਾਂ ਵਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਹੈ ਕਿ ਆਪਾਂ ਅ, ਕੁਛ ਨਾ ਭਲਾਈ ਦੇ ਕੰਮ ਕਰੀ ਚੱਲੀਏ। ਤਾਂ ਅੱਗੇ ਵਾਸਤੇ ਵੀ ਤੁਹਾਡਾ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਹੈ ਜੀ। ਅੱਛਾ ਜੀ, ਟੈਲੀਫੋਨ ਗਵਾ ਲਿਆ ਜੀ ਕਿਸੇ ਦਾ, ਤੇ ਜਿਹਨੂੰ ਲੋੜ ਹੋਵੇ ਇੱਥੇ ਸਾਡੇ ਕੋਲ ਆ ਜਾਇਓ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਦੀਜੈ ਬੰਦਗੀ, ਦੀਜੈ ਬੰਦਗੀ, ਸ਼ੇਖ ਫਰੀਦ ਹੈ, ਦੀਜੈ ਬੰਦਗੀ, ਸ਼ੇਖ ਫਰੀਦ ਹੈ, ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ, ਸ਼ੇਖ ਫਰੀਦ ਹੈ, ਦੀਜੈ ਬੰਦਗੀ, ਸ਼ੇਖ ਫਰੀਦ ਹੈ, ਦੀਜੈ ਬੰਦਗੀ। ਤੇਰੀ ਪਨਾਹ ਖੁਦਾਏ, ਤੂੰ ਬਖਸ਼ੰਦਗੀ।